ਦੇਖੋ, ਸੀਰੀਅਸ ਹੈਗਾ ਜੀ ਮੇਰਾ ਜੀਜਾ, ਠੀਕ ਆ, ਬਹੁਤ ਬਹੁਤ ਸੀਰੀਅਸ ਆ। ਉਹਨੂੰ ਟੌਰਚਰ ਕਰਦੇ ਪਏ ਨੇ ਕੋਲੋਂ ਬੈਠੇ ਵੀ ਤੂੰ ਕਹਿ ਦੇ ਤੈਨੂੰ ਸਵੇਰੇ ਲੈ ਜਾਣਗੇ। ਜੋ ਬਾਹਰ ਨਹੀਂ ਮਿਲਦਾ, ਉਹ ਅੰਦਰ ਜੇਲਾਂ 'ਚ ਮਿਲਦਾ ਪਿਆ ਵਾ, ਠੀਕ ਹੈ। ਫੋਨ ਵੀ ਅੰਦਰ ਵਧੀਆ ਚੱਲਦੇ ਪਏ ਨੇ, ਨਸ਼ਾ ਵੀ ਵਧੀਆ ਵਿਕਦਾ ਪਿਆ, ਗੋਲੀਆਂ ਵੀ ਵਿਕ ਰਹੀਆਂ। ਇਹ ਕੋਈ ਬਾਹਰੋਂ ਨਹੀਂ ਬੰਦਾ ਆ ਕੇ ਦੇ ਕੇ ਜਾਂਦਾ ਪਿਆ। ਇਹ ਜਿਹੜੀ ਪੁਲਿਸ ਮਹਿਕਮਾ ਵਾ, ਇਹ ਜਾ ਰਿਹਾ ਅੰਦਰ ਸਪਲਾਈ ਕਰਦਾ ਪਿਆ।
ਘਰ ਵਾਲਾ ਜੀ ਬਹੁਤ ਸੀਰੀਅਸ ਆ, ਬਿਮਾਰ ਬਹੁਤ ਆ। ਮੁੰਡਾ ਗਿਆ ਸੀ ਜ਼ਮਾਨਤ ਤੋਂ, ਉਹਨੇ ਆ ਕੇ ਮੈਨੂੰ ਦੱਸਿਆ ਵਾ ਘਰੇ ਵੀ ਭਾਈ ਤੇਰਾ ਬੰਦਾ ਬਹੁਤ ਸੀਰੀਅਸ ਆ, ਜਾ ਕੇ ਉਹਨੂੰ ਮੈਂ ਦਾਖਲ ਕਰਾਇਆ, ਜਦ ਤੱਕ ਤਾਂ ਮੇਰੀ ਬਾਜ ਪੈ ਗਈ। ਠੀਕ ਆ, ਵੀ ਜਾ ਕੇ ਭੈਣੇ ਵੀ ਤੂੰ ਉਹਨੂੰ ਦੇਖ ਲੈ, ਪਤਾ ਕਰ ਲਾ ਵੀ ਬਚਣ ਦੀ ਉਹਦੀ ਜਾਨੀ ਉਮੀਦ ਹੈ ਨਹੀਂਗੀ।
ਕਹਿੰਦਾ ਭਾਈ ਅਗਰ ਜੇ ਆਪਣਾ ਬੱਚਾ ਬਚਾ ਸਕਦੇ ਹੋ ਨਾ ਤਾਂ ਬਚਾ ਲਓ, ਨਹੀਂ ਅੰਦਰ ਕਹਿੰਦੇ ਇੰਨੀ ਬੁਰੀ ਹਾਲਤ ਹੈ ਨਾ, ਇੰਨਾ ਬੁਰਾ ਮਾਹੌਲ ਹੈ ਅੰਦਰ, ਤੁਸੀਂ ਬਿਆਨ ਨਹੀਂ ਕਰ ਸਕਦੇ।
ਕਦੀ ਕਹਿੰਦੇ ਵੀ ਉਹ ਸੁੱਤਾ ਪਿਆ, ਕਦੀ ਕਹਿੰਦੇ ਵੀ ਠੀਕ ਆ, ਕਦੀ ਕਹਿੰਦੇ ਉਹਨੂੰ ਹਸਪੀਟਲ ਲੈ ਗਏ ਆ, ਕਦੀ ਕੁਝ ਕਹਿ ਦਿੰਦੇ ਨੇ। ਬਸ ਇਹੀ ਗੱਲ ਕਹੀ ਹੋਈ। ਜੇ ਇਹਨੂੰ ਕੁਝ ਹੋ ਗਿਆ ਤਾਂ ਜ਼ਿੰਮੇਦਾਰ ਇਹੀ ਨੇ।
ਸਾਫ਼ ਗੱਲ।
ਹਾਂ, ਇਹੀ ਜ਼ਿੰਮੇਦਾਰ ਆ ਵੀ ਇਹ ਨਾ ਮਿਲਾਉਂਦੇ ਨੇ, ਨਾ ਦਿਖਾਉਂਦੇ, ਨਾ ਗੱਲ ਕਰਾ ਰਹੇ ਨੇ। ਵੀ ਜੇ ਉਹ ਮਰਿਆ ਹੋਇਆ ਵਾ ਤਾਂ ਵੀ ਦੱਸ ਦੇਣ, ਜੇ ਨਹੀਂ ਮਰਿਆ ਹੋਇਆ ਤਾਂ ਵੀ ਦੱਸ ਦੇਣ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਰਾਤ ਦੇ 11:30 ਤਕਰੀਬਨ ਸਮਾਂ ਹੋ ਚੁੱਕਾ ਹੈ, 12 ਵਜੇ ਨੂੰ 10 ਮਿੰਟ ਰਹਿੰਦੇ ਨੇ, ਲੇਕਿਨ ਅਸੀਂ ਸੈਂਟਰ ਜੇਲ੍ਹ ਦੇ ਬਾਹਰ ਆ। ਤਸਵੀਰ ਤੁਹਾਨੂੰ ਦਿਖਾ ਦਈਏ, ਕੇਂਦਰੀ ਜੇਲ੍ਹ ਤਾਜਪੁਰ ਰੋਡ ਸੈਂਟਰ ਜੇਲ੍ਹ ਦੇ ਬਾਹਰ ਆ। ਪਰਿਵਾਰ ਮੌਜੂਦ ਹੈਗਾ। ਪਰਿਵਾਰ ਕਿਉਂ ਇਸ ਸਮੇਂ ਮੌਜੂਦ ਹੈ ਸੈਂਟਰ ਜੇਲ੍ਹ ਦੇ ਬਾਹਰ, ਗੱਲਬਾਤ ਵੀ ਕਰ ਲੈਂਦੇ ਆ। ਜੋ ਪੀੜਿਤ ਹੈ ਉਹਨਾਂ ਦੀ ਗੱਲਬਾਤ ਵੀ ਸੁਣਦੇ ਆ। ਕੀ ਨਾਮ ਹੈ ਜੀ ਆਪਣਾ?
ਪੂਜਾ।
ਕੀ ਜੇਲ੍ਹ ਦੇ ਬਾਹਰ ਕਿਉਂ ਧਰਨਾ ਲਾਤਾ ਇਸ ਸਮੇਂ?
ਘਰ ਵਾਲਾ ਜੀ ਬਹੁਤ ਸੀਰੀਅਸ ਆ, ਬਿਮਾਰ ਬਹੁਤ ਆ। ਮੁੰਡਾ ਗਿਆ ਸੀ ਜ਼ਮਾਨਤ ਤੋਂ, ਉਹਨੇ ਆ ਕੇ ਮੈਨੂੰ ਦੱਸਿਆ ਵਾ ਘਰੇ ਵੀ ਭਾਈ ਤੇਰਾ ਬੰਦਾ ਬਹੁਤ ਸੀਰੀਅਸ ਆ, ਜਾ ਕੇ ਉਹਨੂੰ ਮੈਂ ਦਾਖਲ ਕਰਾਇਆ, ਜਦ ਤੱਕ ਤਾਂ ਮੇਰੀ ਬਾਜ ਪੈ ਗਈ। ਠੀਕ ਆ, ਵੀ ਜਾ ਕੇ ਭੈਣੇ ਵੀ ਤੂੰ ਉਹਨੂੰ ਦੇਖ ਲੈ, ਪਤਾ ਕਰ ਲਾ ਵੀ ਬਚਣ ਦੀ ਉਹਦੀ ਜਾਨੀ ਉਮੀਦ ਹੈ ਨਹੀਂਗੀ। ਇਲਾਜ ਨਹੀਂ ਸਹੀ ਕਰਦੇ ਪਏ ਨੇ।
ਕਿਸ ਮਾਮਲੇ ਚ ਅੰਦਰ ਨੇ ਉਹ?
ਵੀ ਉਹਦਾ ਪਰਚਾ ਸੀਗਾ ਵੀਰੇ।
ਕਿੱਥੇ ਰਹਿਣ ਵਾਲੇ ਤੁਸੀਂ?
ਆ ਧੂਰੀ ਲੈਣ ਕਬੀਰ ਬਸਤੀ।
ਕਬੀਰ ਬਸਤੀ ਤੋਂ। ਕਿੰਨੇ ਸਾਲ ਤੋਂ ਅੰਦਰ ਨੇ ਜੇਲ੍ਹ?
9 ਮਹੀਨਿਆਂ ਤੋਂ।
9 ਮਹੀਨੇ ਤੋਂ ਅੰਦਰ ਨੇ। ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਤਬੀਅਤ ਖਰਾਬ ਹੈ?
ਮੈਨੂੰ ਮੁੰਡਾ ਜ਼ਮਾਨਤ ਤੋਂ ਆਇਆ ਅੱਜ, ਉਹਨੇ ਆ ਕੇ ਦੱਸਿਆ ਮੈਨੂੰ ਵੀ ਉਹ ਸੀਰੀਅਸ ਬਹੁਤ ਆ। ਕਹਿੰਦਾ ਬਿਮਾਰ ਬਹੁਤ ਆ, ਬਿਮਾਰ ਬਹੁਤ ਜ਼ਿਆਦਾ ਵਾ ਤੇ ਭੈਣੇ ਜਾਂ ਤੂੰ ਚੱਲ ਜਾ, ਜਾਂ ਉਹਦੀ ਗਰਦ ਲਵਾ ਦੇ। ਉਹਦਾ ਵੀ ਮੈਨੂੰ ਫੋਨ ਆਂਦਾ ਸੀ ਅੰਦਰੋਂ ਵੀ ਮੈਨੂੰ ਠੀਕ ਨਹੀਂ ਹੈਗਾ, ਵੀ ਮੈਨੂੰ ਗਰਦ ਲਵਾ ਦੇ, ਵੀ ਲੈ ਕੇ ਨਹੀਂ ਮੈਨੂੰ ਜਾਂਦੇ। ਮੈਂ ਉਹਨੂੰ ਕਿਹਾ ਵੀ ਸੀ ਤੂੰ ਡਿਪਟੀ ਦੇ ਤਰਲੇ ਮਾਰ ਲਾ, ਹੱਥ ਜੋੜ ਲਾ। ਕਹਿੰਦਾ ਨਹੀਂ ਲੈ ਕੇ ਜਾਂਦੇ, ਭਜਾ ਦਿੰਦੇ ਨੇ ਮੈਨੂੰ ਵੀ ਤੂੰ ਕਰਾ ਦੇ।
ਮਤਲਬ ਅੰਦਰ ਬੰਦਾ ਮਰਦਾ ਮਰ ਜਾਵੇ, ਇਹਨਾਂ ਨੂੰ ਪਰਵਾਹ ਨਹੀਂ?
ਕੋਈ ਪਰਵਾਹ ਨਹੀਂ ਜੀ, ਕੋਈ ਪਰਵਾਹ ਨਹੀਂ। ਹੁਣ ਤਾਂ ਹੀ ਆ ਕੇ ਅਸੀਂ ਇੱਥੇ ਉਹਨਾਂ ਦੇ ਹੱਥ ਪੈਰ ਜੋੜਦੇ ਪਏ, ਪਰ ਕਦੀ ਕਹਿੰਦੇ ਵੀ ਉਹ ਸੁੱਤਾ ਪਿਆ, ਕਦੀ ਕਹਿੰਦੇ ਵੀ ਠੀਕ ਆ, ਕਦੀ ਕਹਿੰਦੇ ਉਹਨੂੰ ਹਸਪੀਟਲ ਲੈ ਗਏ ਆ, ਕਦੀ ਕੁਝ ਕਹਿ ਦਿੰਦੇ ਨੇ। ਬਸ ਇਹੀ ਗੱਲ ਕਹੀ ਹੋਈ।
ਨਹੀਂ, ਅੰਦਰ ਕੋਈ ਅਫਸਰ ਆਇਆ?
ਆਇਆ ਜੀ, ਆਇਆ ਇੱਕ।
ਕੀ ਕਹਿੰਦਾ ਅਫਸਰ?
ਉਹਨੇ ਇਹੀ ਕਿਹਾ ਵੀ ਠੀਕ ਆ, ਵੀ ਸੁੱਤਾ ਪਿਆ, ਕਦੀ ਕੁਝ ਕਹੀ, ਬਸ ਇਹੀ ਗੱਲ।
ਤੁਹਾਨੂੰ ਫਿਰ ਇਤਲਾਹ ਕਿੱਥੋਂ ਆਂਦੀ ਹੈ? ਇੱਕ ਵੀਰ, ਤੁਹਾਨੂੰ ਇਤਲਾਹ ਕਿੱਥੋਂ ਆਂਦੀ ਹੈ?
ਮੈਨੂੰ ਮੁੰਡੇ ਨੇ ਦੱਸਿਆ, ਉਹਦੀ ਜ਼ਮਾਨਤ ਹੋਈ ਹੈ ਨਾ ਅੱਜ, ਉਹਨੇ ਆ ਕੇ ਮੈਨੂੰ ਦੱਸਿਆ।
ਤੁਹਾਨੂੰ ਕੋਈ ਫੋਨ ਵੀ ਆਇਆ ਸੀਗਾ?
ਫੋਨ ਵੀ ਆਇਆ ਐਸਟੀਡੀ ਤੋਂ, ਮੁਲਾਕਾਤ ਵੀ ਮੈਂ ਕਰੀ ਆ ਤੇ ਜਦੋਂ ਮੁਲਾਕਾਤ ਖਤਮ ਹੋ ਚੁੱਕੀ ਸੀ ਉਹਦੀ, ਉਦੋਂ ਮੈਨੂੰ ਆ ਕੇ ਮਿਲ ਕੇ ਗਿਆ ਵੀਰੇ। ਬਸ 2 ਮਿੰਟ ਉਹ ਮੇਰੇ ਕੋਲ ਖੜਿਆ ਵਾ ਜ਼ਿਆਦਾ, ਕਹਿੰਦਾ ਜਾ, ਮੇਰੇ ਤੋਂ ਖੜਿਆ ਨਹੀਂ ਜਾਂਦਾ, ਮੈਂ ਚੱਲਿਆ ਆਪਣੀ ਬੈਰਿੰਗ 'ਚ। ਤੇ ਬਸ।
ਤੁਸੀਂ ਇੱਥੇ ਮੌਜੂਦ ਹੋ, ਪਰਿਵਾਰ ਦੇ ਹੀ ਹੋ?
ਹਾਂਜੀ, ਪਰਿਵਾਰ ਦੇ।
ਲੇਕਿਨ ਜੇਲ੍ਹ ਦੇ ਬਾਹਰ ਇਸ ਤਰ੍ਹਾਂ ਬੈਠਣ ਦਾ ਕੋਈ ਹੱਕ ਹੈਗਾ ਵਾ ਕਿ ਮਤਲਬ ਬਹਿ ਰਹੇ ਹੋ ਕਿ ਤੁਹਾਨੂੰ ਲੱਗਦਾ ਕੋਈ ਅਫਸਰ ਆ ਜਾਊਗਾ?
ਭਾਈ ਯਾਰ, ਸਾਡਾ ਮਨ ਥੋੜੀ ਕਰਦਾਗਾ ਅਸੀਂ ਅੱਧੀ ਰਾਤ ਨੂੰ ਇੱਥੇ ਜੇਲ੍ਹ ਦੇ ਵਿੱਚ ਆਵਾਂਗੇ? ਸਾਡਾ ਦਿਲ ਕਰਦਾ ਹੈ? ਸਾਡਾ ਬੱਚਾ ਅੰਦਰ ਬਿਮਾਰ ਹੈ, ਠੀਕ ਹੈ। ਸਾਨੂੰ ਇੱਕ ਬੰਦਾ ਵਿਚਾਰਾ ਜ਼ਮਾਨਤ ਤੇ ਗਿਆ, ਉਹਨੇ ਸਾਨੂੰ ਦੱਸਿਆ, ਕਹਿੰਦਾ ਭਾਈ ਅਗਰ ਜੇ ਆਪਣਾ ਬੱਚਾ ਬਚਾ ਸਕਦੇ ਹੋ ਨਾ ਤਾਂ ਬਚਾ ਲਓ, ਨਹੀਂ ਅੰਦਰ ਕਹਿੰਦੇ ਇੰਨੀ ਬੁਰੀ ਹਾਲਤ ਹੈ ਨਾ, ਇੰਨਾ ਪੂਰਾ ਮਾਹੌਲ ਹੈ ਅੰਦਰ, ਤੁਸੀਂ ਬਿਆਨ ਨਹੀਂ ਕਰ ਸਕਦੇ। ਇੱਕ ਗੋਲੀ ਡਿਸਪ੍ਰਿਨ ਦੀ ਦੇਤੀ, ਇੱਕ ਗੋਲੀ ਸਿਰ ਦਰਦ ਦੀ ਦੇਤੀ। ਯਾਰ, ਕਿਸੇ ਨੂੰ ਅਗਰ ਬਿਮਾਰ ਆ ਤਾਂ ਉਹਨੂੰ ਅੰਦਰ ਹਸਪੀਟਲ ਲੈ ਕੇ ਜਾਓ ਨਾ। ਇੱਥੇ ਥੋੜੀ ਰੱਖਣਾ ਤੁਸੀਂ ਨੇ, ਕੀ ਰੱਖ ਕੇ ਕਰੋਗੇ ਉਹਨੂੰ?
ਮਤਲਬ ਅੰਦਰ ਕਿਉਂ ਇਹਨਾਂ ਨੇ ਇੱਧਰ ਕੰਡੀਸ਼ਨ ਰੱਖ ਦਿੱਤਾ ਕਿ ਬੱਚਾ ਮਰਦਾ ਮਰ ਜਾਵੇ, ਪਰਿਵਾਰ ਨਾਲ ਮਿਲਾਇਆ ਵੀ ਨਹੀਂਗਾ, ਨਾ ਉਹਦੀ ਮੈਡੀਕਲ ਦੀ ਸੁਵਿਧਾ ਉਪਲਬਧ ਕਰਾਈ, ਨਾ ਉਹਨੂੰ ਹਸਪਤਾਲ ਭੇਜਿਆ ਗਿਆ? ਕਿਉਂ ਨਹੀਂ ਭੇਜਿਆ ਜਾ ਰਿਹਾ?
ਮਿਲਾਇਆ ਕੀ, ਸਾਨੂੰ ਕਿਤੇ ਪਤਾ ਕੀ ਕਹਿੰਦੇ ਨੇ? ਕਿਤੇ ਕਹਿੰਦੇ ਨੇ ਭਾਜੀ ਉਹ ਸੋ ਗਿਆ, ਕਿਤੇ ਕਹਿੰਦੇ ਨੇ ਭਾਜੀ ਉਹ ਜਾਗਦਾ। ਪਹਿਲੇ ਤਾਂ ਸਾਨੂੰ ਜਦੋਂ ਸ਼ੁਰੂ ਚ ਆਏ ਨਾ, ਸਾਨੂੰ ਕਹਿੰਦੇ ਸਿਵਲ ਹਸਪੀਟਲ ਭੇਜ ਦਿੱਤਾ। ਦੇਖੋ, ਸਿਵਲ ਹਸਪੀਟਲ ਭੇਜ ਦਿੱਤਾ, ਬਾਅਦ ਚ ਹੈ ਨਹੀਂ।
ਸਿਵਲ ਚਲੇ ਗਏ ਹੋ? ਤੁਸੀਂ ਸਿਵਲ ਗਏ ਹੋ?
ਸਿਵਲ ਅਸੀਂ ਮੁੰਡੇ ਭੇਜੇ ਨੇ, ਕਹਿੰਦੇ ਬਾਈ ਨਹੀਂ ਹੈਗਾ। ਬਾਅਦ ਚ ਫਿਰ ਅਸੀਂ ਤਾਂ ਸਾਰੇ
ਗੁੰਮਰਾਹ ਕਿਉਂ ਕਰ ਰਹੇ ਫਿਰ? ਹਾਂ।
ਗੁੰਮਰਾਹ ਭਾਜੀ, ਹੁਣ ਸਾਨੂੰ ਕੀ ਪਤਾਗਾ? ਦੇਖੋ, ਅਸੀਂ ਆਮ ਆਦਮੀ ਹੈ, ਸਾਨੂੰ ਪਤਾ ਹੀ ਨਹੀਂ ਕਿ ਯਾਰ ਅਗਰ ਅਸੀਂ ਜੇਲ੍ਹਾਂ 'ਚ ਫੁਰੇ ਫਿਰੇ।
ਤੁਹਾਡੇ ਭਾਈ ਅਫਸਰ ਜਦੋਂ ਬਾਹਰ ਆਏ, ਅਫਸਰ ਨੇ ਕੀ ਗੱਲ ਕੀਤੀ ਤੁਹਾਡੇ ਨਾਲ?
ਅਫਸਰ ਨੇ ਬਾਹਰ ਆਏ, ਉਹ ਸਾਨੂੰ ਕਹਿ ਕੇ ਗਏ ਨੇ, ਕਹਿੰਦੇ ਅਸੀਂ ਅੰਦਰ ਜਾ ਕੇ ਸਾਡਾ ਹੁਣ ਨੰਬਰ ਲੈ ਗਏ ਤੇ ਕਹਿੰਦੇ ਅਸੀਂ ਗੱਲ ਕਰਾਨੇ ਆ। ਉਹ ਇਹਨਾਂ ਗੱਲ ਕਰਾਉਣ ਜਾਣਾ, ਸਾਨੂੰ ਕੀ ਪਤਾ ਕਿਹੜਾ ਕਿਹੜਾ ਬੰਦੇ ਨੇ ਕਿਸੇ ਨਾਲ ਗੱਲ ਕਰਾ ਦਿੱਤੀ।
ਕਿਸੇ ਨਾਲ ਗੱਲ ਨਹੀਂ ਕਰਾਈ?
ਹਾਲੇ ਤੱਕ ਕਿਸੇ ਨਾਲ ਗੱਲ ਨਹੀਂ ਕਰਾਈ ਸਾਡੀ।
ਨਹੀਂ, ਕਿੰਨਾ ਸਮਾਂ ਹੋ ਗਿਆ ਬੈਠੇ ਨੂੰ?
ਲਗਭਗ 2.5 ਘੰਟੇ।
2.5 ਘੰਟਿਆਂ ਤੋਂ ਇਹ ਪੀਸੀਆਰ ਵੀ ਆਇਆ, ਉਹ ਵੀ ਅੰਦਰ ਚਲਾ ਗਿਆ, ਤੁਹਾਡੇ ਨਾਲ ਉਹਨਾਂ ਨੇ ਗੱਲਬਾਤ ਵੀ ਨਹੀਂ ਕੀਤੀ?
ਕਿਸੇ ਨੇ ਵੀ ਨਹੀਂ ਪੁੱਛਿਆ ਭਾਜੀ, ਕਿਸੇ ਨੇ ਵੀ ਨਹੀਂ ਆਇਆ। ਇੱਕ ਪੁਲਿਸ ਵਾਲਾ ਹੋਰ ਆਇਆ, ਅੰਦਰੋਂ ਨਿਕਲਿਆ, ਸਾਨੂੰ ਉਹਨੇ ਦਬਕੇ ਮਾਰੇ, ਫਾਲਤੂ ਬੋਲਿਆ, ਨਾਮ ਨਹੀਂ ਮੈਨੂੰ ਉਹਦਾ ਪਤਾ। ਉਹਨੇ ਫਾਲਤੂ ਬੋਲਿਆ, ਅਗਰ ਸ਼ਕਲ ਤੋਂ ਦਿਖਾਉਂਗੇ ਨਾ ਤਾਂ ਮੇਰੇ ਉਹਨੇ ਪਹਿਚਾਨ ਸਕਦੇ ਇਹ ਬੰਦਾ ਫਾਲਤੂ। ਯਾਰ ਲੇਡੀਜ਼ ਦੇਖੋ, ਲੇਡੀਜ਼ ਦੇਖੋ, ਅਸੀਂ ਬੰਦੇ ਕਿੰਨੇ ਆ ਇੱਥੇ? ਤੁਸੀਂ ਇੱਧਰ ਕੈਮਰਾ ਘੁਮਾ ਕੇ ਦੇਖ ਲਓ।
ਚਾਰ ਬੰਦੇ ਹੋ, ਬਾਕੀ
ਹੈ ਚਾਰ ਬੰਦੇ। ਅਸੀਂ ਯਾਰ ਇੱਥੇ ਲੜਨ ਥੋੜੀ ਆਏ ਆ, ਸਾਡਾ ਬੱਚਾ ਬਿਮਾਰ ਆ, ਅਸੀਂ ਅੰਦਰ ਤਾਂ ਹੀ ਪੁੱਛਣਾ ਹੈ, ਅੱਧੀ ਰਾਤ ਨੂੰ ਸਾਡਾ ਦਿਮਾਗ ਥੋੜੀ ਹਿੱਲ ਗਿਆ।
ਨਹੀਂ, ਫਿਰ ਸੁਧਾਰ ਘਰ ਕਰਾਇਆ ਜਦੋਂ ਸੁਧਰਨਾ ਹੀ ਨਹੀਂਗਾ, ਸੁਧਰਨ ਦੇਣਾ ਹੀ ਨਹੀਂਗਾ, ਤੇ ਸੁਧਾਰ ਘਰ ਕਾਹਦਾ ਬਣਾਤਾ ਇਹਨਾਂ ਨੇ?
ਸੁਧਾਰ ਘਰ ਯਾਰ ਵੀਰੇ, ਕਾਹਦੇ ਸੁਧਾਰ ਘਰ? ਸਭ ਨੂੰ ਪਤਾ ਹੈ, ਸਭ ਨੂੰ ਪਤਾ ਕਿ ਅੰਦਰ ਕੀ ਹੁੰਦਾ ਹੈ।
ਕੁਛ ਨਹੀਂ ਹੈ ਜੀ।
ਅੰਦਰ ਕੀ ਕੀ ਹੁੰਦਾ ਵੈਸੇ?
ਯਾਰ ਭਾਈ, ਸਭ ਕੁਝ ਹੁੰਦਾ ਹੈ। ਅਸੀਂ
ਫੋਨ 50,000 ਰੁਪਏ ਦਾ ਆ, 50,000 ਦਾ ਫੋਨ ਆ।
ਹੈਂ? ਅੱਛਾ।
ਹਾਂਜੀ।
ਅੰਦਰ?
ਹਾਂਜੀ।
ਇਹ ਫੋਨ 50,000 ਦਾ ਵਿਕੇਗਾ ਅੰਦਰ?
ਹਾਂਜੀ।
ਤੁਹਾਨੂੰ ਕਿੱਦਾਂ ਪਤਾ ਬਾਈ?
ਮੈਂ ਖੁਦ ਜੇਲ੍ਹ ਚੋਂ ਆਇਆ ਵੀਰੇ।
ਅੱਛਾ, ਤੁਸੀਂ ਰੇਟ ਨੇ ਡਿਸਾਈਡ ਹੁੰਦੇ ਨੇ, ਇਹ ਪੈਸੇ ਬਣੇ ਹੁੰਦੇ ਨੇ ਇਹਨਾਂ ਦੇ?
ਉਹ ਬਸ ਹੁਣ ਕੀ ਕਰੀਏ ਭਰਾ ਹੁਣ।
ਨਾ ਵੀਰੇ, ਖੁਲਾਸਾ ਕਰ, ਮੈਂ ਸਾਫ਼ ਗੱਲ ਕਰਾਂ, ਤੂੰ ਜੇਲ੍ਹ ਤੋਂ ਬਾਹਰ ਆਇਆ ਵਾ, ਖੁਲਾਸਾ ਕਰ, ਤੇ ਕੋ ਫੋਨ ਮਿਲਦਾ ਕਿੱਦਾਂ ਮਿਲਦਾ, ਕਿੱਦਾਂ ਕਿ ਚੈਕਿੰਗ ਤੋਂ ਬਾਅਦ ਕਿੱਦਾਂ ਬਾਹਰ ਆ ਜਾਂਦਾ?
ਬਸ ਹੁਣ ਕੀ ਕਹਿ ਸਕਦੇ ਭਾਈ, ਆਪਾਂ ਨੂੰ ਕੀ ਪਤਾ।
ਨਾ ਨਾ ਬਾਈ, ਤੂੰ ਦੱਸ ਨਾ ਬਾਈ, ਤੂੰ ਖੜਾ ਤਾਂ ਸਾਫ਼ ਗੱਲ ਦੱਸ, ਸਵਾਲ ਖੜੇ ਕਰਨੇ ਇੱਥੇ।
ਠੀਕ ਆ। ਹਾਂ, ਤੈਨੂੰ ਕਿਹਾ 50,000 ਦਾ ਫੋਨ ਆ।
ਅੱਛਾ।
ਠੀਕ ਆ। ਨਸ਼ਾ ਅੰਦਰ ਵਿਕਦਾ, ਸਭ ਕੁਝ ਮਿਲਦਾ, ਗੋਲੀਆਂ ਮਿਲਦੀਆਂ।
ਉਹਦੇ ਪੈਸੇ ਡਿਸਾਈਡ ਕੀਤੇ
ਸਭ ਕੁਝ ਹੁੰਦਾ ਵਾ।
ਨਸ਼ਾ ਆਪ ਲਗਾਇਆ ਜਾਂਦਾ ਅੰਦਰ?
ਨਹੀਂ ਨਹੀਂ, ਇਹਨਾਂ ਦੀ ਗੋਲੀ ਵੀ ਲੱਗੀ ਹੁੰਦੀ ਹੈ, ਆਧਾਰ ਕਾਰਡ ਤੇ ਗੋਲੀ ਮਿਲਦੀ ਇਹਨਾਂ ਨੂੰ।
ਲੇਕਿਨ ਆ ਕਹਿੰਦੇ ਨੇ ਫੋਨ ਕੋਈ ਅੰਦਰ ਹੈ ਨਹੀਂਗਾ, ਫੋਨ ਦੀ ਚੈਕਿੰਗ ਕੀਤੀ ਜਾਂਦੀ ਹੈ।
ਕੁਛ ਆ ਫੋਨ।
ਕਿੰਨੇ ਕੁ ਫੋਨ ਹੋਣੇ ਜੇਲ੍ਹ ਦੇ ਵਿੱਚ? 3400 ਕੈਦੀ ਹੈਗਾ, ਕਿੰਨਾ ਸਾਰੇ ਕੋਲ ਫੋਨ ਹੋਣੇ ਨੇ?
4000 ਬੰਦਾ ਹੋਣਾ।
ਸਾਰੇ ਕੋਲ ਫੋਨ ਹੋਣੇ ਨੇ?
ਸਾਰੇ ਕੋਲ ਨਹੀਂ ਹੋਣਾ।
ਹਾਂ।
ਅੱਧੇ ਗਰੀਬ ਕਹਿੰਦੇ, ਅੱਧੇ ਅਮੀਰ ਆ।
ਅੱਧੇ ਅਮੀਰ, ਅੱਧੇ ਗਰੀਬ। ਜਿਹੜੇ ਅਮੀਰ ਉਹਨਾਂ ਕੋਲ ਫੋਨ ਹੋਣਗੇ?
ਹਾਂ।
ਉਹਨਾਂ ਕੋਲ ਫੋਨ ਹੋਣਗੇ। ਗਾਰਡ ਤੋਂ ਲੈ ਕੇ ਇਹ ਜਿਹੜੇ ਸੁਪਰੀਡੈਂਟ ਆ, ਉਹਨਾਂ ਸਾਰਿਆਂ ਨੂੰ ਪਤਾ ਹੁੰਦਾ?
ਆ ਨਹੀਂ ਮੈਂ ਕਹਿ ਸਕਦਾ ਭਾਜੀ ਯਾਰ ਹੁਣ।
ਭਾਈ ਤੂੰ ਗੱਲਾਂ ਲੱਗੋ ਰਿਹਾ।
ਨਹੀਂ ਨਹੀਂ, ਆਪਾਂ ਸਹੀ ਦੱਸੀਏ, ਠੀਕ ਆ ਨਾ? ਹਾਂ ਵੀ ਸਭ ਕੁਝ ਹੈਗਾ, ਸਭ ਕੁਝ।
ਅੰਦਰ ਸਭ ਚੱਲਦਾ।
ਹਾਂ।
ਤੇ ਮਿਲਾਂਦੇ ਕਰਦੇ ਨੇ ਜਿੱਦਾਂ ਇਹਨਾਂ ਦਾ ਭੈਣ ਦਾ।
ਮੈਂ ਉਹਨਾਂ ਨੂੰ ਖੁਦ ਕਿਹਾ, ਮੈਂ ਕਿਹਾ ਵਾਈਫ ਹੈਗੀ ਇਹਨਾਂ ਦੀ।
ਹਾਂ।
ਇਹਨਾਂ ਨੂੰ ਮਿਲਾ ਦਿਓ, ਸਾਨੂੰ ਨਹੀਂ ਸੀ ਮਿਲਾਣਾ ਨਾ।
ਹਾਂ।
ਇਹਨੇ ਵਾਈਫ ਆ, ਉਹਨੂੰ ਵਿਚਾਰੇ ਨੂੰ ਸ਼ਕਲ ਦਿਖਾ ਦੇ।
ਮਿਲਾ ਦੋ। ਨਹੀਂ ਹੈਗਾ।
ਇੱਕ ਬਾਈ ਮੈਨੂੰ ਇੱਕ ਗੱਲ ਦਾ, ਜਿਹੜੇ ਅੰਦਰ ਪੇਸ਼ੈਂਟ ਹੁੰਦੇ ਨੇ, ਤੂੰ ਜੇਲ੍ਹ ਚੋਂ ਬਾਹਰ ਆਇਆ, ਮੈਂ ਅੰਦਰ ਜਿਹੜੇ ਪੇਸ਼ੈਂਟ ਹੁੰਦੇ ਨੇ ਉਹਨਾਂ ਦਾ ਕਿੱਦਾਂ ਵਤੀਰਾ ਕੀਤਾ ਜਾਂਦਾ?
ਵਤੀਰਾ ਕਿਤਾ, ਉਹਨਾਂ ਨੂੰ ਗੋਲੀ ਦੇ ਦਿੰਦੇ ਸਰ ਦਰਦ ਦੀ।
ਹਾਂ।
ਜ਼ੁਕਾਮ ਦੇ ਦਿੰਦੇ, ਉਹੀ ਦਵਾਈ ਹੈ ਬਸ।
ਬਸ?
ਹਾਂਜੀ।
ਜਦੋਂ ਅੰਦਰ
ਨਾ ਜ਼ਿਆਦਾ ਕੀ ਟੀਕਾ ਲਗਾ ਦੂਗੇ ਤੇਰੇ ਕਾਮਾਡੋਲ ਦਾ।
ਅੰਦਰ ਦੀ ਕੰਡੀਸ਼ਨ ਕਿੱਦਾਂ ਦੀ ਜੇਲ੍ਹ ਦੀ?
ਕੰਡੀਸ਼ਨ ਭਾਜੀ ਆ ਸਭ ਕੁਝ ਠੀਕ ਵੀ ਆ, ਬੁਰੀ ਵੀ ਹੈਗੀ ਹੈ, ਠੀਕ ਆ।
ਬੁਰੀ ਕਿੰਨੀ ਹੈ?
ਬਹੁਤ ਆ, ਪੱਖਾ ਘੰਟੇ ਬਾਅਦ ਚੱਲਦਾ ਵਾ।
ਤੇ ਜਿਹੜੇ ਉਹ ਵੀਆਈਪੀ ਟ੍ਰੀਟਮੈਂਟ ਜਿਨ੍ਹਾਂ ਕੋਲ ਐਲਈਡੀਆਂ ਲੱਗੀਆਂ, ਟੀਵੀਆਂ ਲੱਗੀਆਂ, ਉਹ ਹੈਗੇ ਨੇ ਅੰਦਰ?
ਹਾਂਜੀ।
ਉਹ ਰੂਮ ਕਿੰਨੇ ਦਾ ਮਿਲਦਾ ਫਿਰ ਉਹਦਾ?
ਉਹ ਰੂਮ ਨਹੀਂ, ਪੈਸੇ ਨਹੀਂ ਲੈਂਦੇ ਭਾਜੀ, ਉਹ ਸਰਕਾਰ ਨੇ ਦਿੱਤੀ ਹੈ ਖੁਦ ਅਲਾਊਡ ਨੂੰ ਆ ਵੀ ਚੱਲ ਸ਼ਾਂਤ ਰਹਿਣਗੇ, ਲੜਨਗੇ।
ਨਹੀਂ, ਜਿੱਦਾਂ ਅਮੀਰ ਬੰਦਾ ਅੰਦਰ ਅਮੀਰ ਬੰਦਾ ਜਦੋਂ ਅੰਦਰ ਜਾਂਦਾ ਵਾ, ਉਹਨੂੰ ਕੀ ਕੀ ਵੀਆਈਪੀ ਟ੍ਰੀਟਮੈਂਟ ਮਿਲਦੀ ਹੈ?
ਅਮੀਰ ਬੰਦੇ ਸਰਕਾਰ ਨੇ ਦਿੱਤੇ।
ਠੀਕ ਹੈ, ਮੈਂ ਭਾਜੀ ਮੈਂ ਪੜਿਆ ਨਹੀਂ ਆਇਆ, ਅਨਪੜ੍ਹ ਹੈਗਾ।
ਵੀਆਈਪੀ ਸਹੂਲਤ ਕੀ ਮਿਲਦੀ ਹੈ?
ਮਿਲਦਾ
ਹਾਂ।
ਸਹੂਲਤਾਂ ਕੀ ਕੀ ਮਿਲਦੀਆਂ?
ਸਹੂਲਤਾਂ ਸਹੀ ਵੀ ਹੈਗੀ ਹੈ, ਗਲਤ ਵੀ ਹੈ, ਠੀਕ ਆ।
ਹਾਂ।
ਹੁਣ ਬੰਦਾ ਕਿ ਨਸ਼ੇ ਨੂੰ ਜਾਓ, ਨਸ਼ਾ ਕਰੂਗਾ।
ਹਾਂ।
ਕਿੱਦਾਂ ਬੰਦਾ ਮਿਲੂ, ਉੱਦਾਂ ਦਾ ਹੋਊਗਾ।
ਹਾਂ।
ਤੁਹਾਨੂੰ ਬਾਕੀ ਪਤਾ ਹੀ ਆ।
ਉਹ ਮੈਨੂੰ ਕੀ ਪਤਾ ਭਰਾਵਾ, ਮੈਂ ਕਿਹੜਾ ਅੰਦਰ
ਤੁਸੀਂ ਮੀਡੀਆ ਵਾਲੇ ਭਾਜੀ, ਮੈਂ ਆਮ ਬੰਦਾ, ਤੁਸੀਂ ਮੀਡੀਆ ਵਾਲੇ ਹੋ।
ਤੂੰ ਅੰਦਰੋਂ ਹੋ ਕੇ ਆਇਆ ਨਾ, ਤਾਂ ਤੈਨੂੰ ਪੁੱਛ ਰਿਹਾ ਮੈਂ।
ਸਾਨੂੰ ਸਾਡੇ ਸੱਜਿਆ ਦਾ ਪਤਾ ਭਾਜੀ, ਠੀਕ ਹੈ ਜੀ, ਸਾਡੇ ਜ਼ਿਆਦਾ ਪਤਾ ਤੁਹਾਨੂੰ।
12 10 12 ਸਾਲ ਕੱਟ
ਭੈਣ ਆ ਗਈ ਤਾਂ ਮੈਂ ਉੱਠ ਕੇ ਆ ਗਿਆ, ਚੱਲ ਮੈਂ ਕਿਹਾ ਚੱਲਦੇ।
10 ਸਾਲ ਕੱਟੇ ਨੇ ਅੰਦਰ?
ਨਹੀਂ, 4 ਸਾਲ ਕੱਟੇ ਭਾਈ।
4 ਸਾਲ ਦੇ ਵਿੱਚ ਕੀ ਕੀ ਦੇਖਿਆ ਬਾਈ?
ਮੈਂ ਸਭ ਕੁਝ ਦੇਖਿਆ।
ਕੀ ਕੀ ਦੇਖਿਆ, ਦੱਸ ਨਾ ਮੇਰੇ ਭਰਾ।
ਦੱਸ ਤਾਂ ਥੋੜਾ ਐਕਸਪਲੇਨ ਕਰ।
27 ਕਾਂਡ ਨੂੰ ਸਭ ਸਿਲੰਡਰ ਪੱਟਣ ਨੂੰ ਹੋਈ ਸੀ ਜੇਲ੍ਹ।
ਹਾਂ।
ਠੀਕ ਹੈ, ਫੇਰ ਕੈਦੀਆਂ ਨੇ ਸਾਥ ਦਿੱਤਾ, ਸ਼ਾਂਤ ਹੋ ਗਏ ਵਿਚਾਰੇ।
ਅੱਛਾ।
ਕਿਹੜੇ ਭੱਜੇ ਸੀ ਉਹ ਵੀ ਫੜ ਲਏ ਵਿਚਾਰਿਆਂ ਨੇ। ਵਧੀਆ ਕਿਹੜੇ ਭੱਜਦੇ, ਕਿਉਂ ਭੱਜਦੇ ਹੋ, ਕਰਦੇ ਹੈਗੇ ਜਦੋਂ।
ਨਹੀਂ, ਪੈਸਾ ਕਿੱਥੇ ਕਿੱਥੇ ਜਾਂਦਾ?
ਪੈਸੇ ਤਾਂ ਪਤਾ ਨਹੀਂ ਕਿੱਥੇ ਕਿੱਥੇ ਜਾਂਦਾ।
ਨਾ ਨਾ, ਵੈਸੇ
ਬਾਕੀ ਆ ਕਰਦੇ ਨਾਲ ਗੱਲ ਕਰੋ ਭਾਜੀ ਤੁਸੀਂ। ਹਾਂ।
ਬੀਬਾ, ਮੈਨੂੰ ਇੱਕ ਗੱਲ ਦੱਸੋ।
ਕਰਦੇ ਨਾਲ ਗੱਲ ਕਰੋ।
ਨਾ ਨਾ, ਭੈਣ ਮੇਰੀ ਏ, ਭੈਣ ਮੇਰੀ ਏ।
ਕੋਈ ਨਹੀਂ, ਕੋਈ ਨਹੀਂ,
ਹੁਣ ਭੈਣ ਮੇਰੀ ਏ, ਕਿਹੜੀ ਦਿੱਕਤ ਆ ਗਈ ਇੱਥੇ?
ਦਿੱਕਤ ਇਹ ਆ ਵੀ ਭਾਈ ਮੇਰੇ ਬੰਦੇ ਦੀ ਗਰਦ ਲਵਾ ਦੇਣ, ਉਹਨੂੰ ਦਾਖਲ ਕਰਾ ਦੇਣ ਜਾਂ ਉਹਨੂੰ ਠੀਕ ਕਰ ਦੇਣ ਵੀ ਬਸ, ਹੋਰ ਕੁਝ ਨਹੀਂ। ਜੇ ਇਹਨੂੰ ਕੁਝ ਹੋ ਗਿਆ ਤਾਂ ਜ਼ਿੰਮੇਦਾਰ ਇਹੀ ਨੇ।
ਸਾਫ਼ ਗੱਲ।
ਹਾਂ, ਇਹੀ ਜ਼ਿੰਮੇਦਾਰ ਆ ਵੀ ਇਹ ਨਾ ਮਿਲਾਉਂਦੇ ਨੇ, ਨਾ ਦਿਖਾਉਂਦੇ, ਨਾ ਗੱਲ ਕਰਾ ਰਹੇ ਨੇ। ਵੀ ਜੇ ਉਹ ਮਰਿਆ ਹੋਇਆ ਵਾ ਤਾਂ ਵੀ ਦੱਸ ਦੇਣ, ਜੇ ਨਹੀਂ ਮਰਿਆ ਹੋਇਆ ਤਾਂ ਵੀ ਦੱਸ ਦੇਣ। ਨਾ ਹੈਗਾ ਵੀਰੇ, ਕੋਈ ਗੱਲ ਹੈਗੀ ਆ। ਉਹ ਮੁੰਡਾ ਰੋ ਪਿਆ ਸੀਗਾ, ਹੱਥ ਜੋੜੇ ਉਹਨੇ ਮੇਰੇ ਵੀ ਸੀਰੀਅਸ ਬਹੁਤ ਆ ਭੈਣੇ। ਮੈਨੂੰ ਅੰਦਰ ਫੋਨ ਵੀ ਉਹਨੇ ਕਰਕੇ ਦੱਸਿਆ ਐਸਟੀਡੀ ਤੇ ਮੈਂ ਬਿਮਾਰ ਬਹੁਤ ਆ, ਬਸ ਫੋਨ ਕੱਟ ਦਿੰਦਾ ਸੀ, ਕਹਿੰਦਾ ਮੈਂ।
ਤੁਸੀਂ ਨਾਲ ਹੀ ਹੋ ਉਹਨਾਂ ਦੇ?
ਹਾਂਜੀ ਹਾਂਜੀ, ਸਭ ਨਾਲ।
ਹਾਂਜੀ, ਆ ਮੇਰੀ ਮਾਸੀ।
ਕਿੱਦਾਂ ਆਏ ਵਿਚਾਰੇ ਆਹ?
ਇਹਨਾਂ ਦਾ ਘਰ ਵਾਲਾ ਬਿਮਾਰ ਹੈ।
ਨਹੀਂ ਨਹੀਂ, ਆਏ ਕਿੱਦਾਂ? ਆਟੋ ਤੇ ਆਏ ਹੋ ਕਿ ਤੜਪ ਤੜਪ ਕੇ ਆਏ ਹੋ? ਕਿੱਦਾਂ ਰੋਡ ਦੇ?
ਅਸੀਂ ਆਟੋ ਤੇ ਹੀ ਆਏ ਹਾਂ, ਆਟੋ ਤੇ ਆਏ ਹਾਂ ਅਸੀਂ।
ਕੀ ਉਸ ਤੋਂ ਬਾਅਦ ਮਿਲਣ ਨਹੀਂ ਦਿੱਤਾ?
ਨਹੀਂ ਜੀ, ਮਿਲਣ ਨਹੀਂ ਦਿੱਤਾ ਸਾਨੂੰ।
ਮਿਲਣ ਨਹੀਂ ਦਿੱਤਾ?
ਨਹੀਂ।
ਭਾਈ ਤੁਸੀਂ ਆਓ ਅੱਗੇ ਯਾਰ, ਕਿੱਧਰ ਗਏ ਬਾਈ ਉਹ, ਕਿੱਧਰ ਗਏ ਜਿਹੜੇ ਇੱਥੇ ਖੜੇ ਸੀਗੇ?
ਬਾਈ, ਅੰਦਰ ਜਾਣ ਨਹੀਂ ਦਿੱਤਾ ਬਿਲਕੁਲ ਹੀ ਜਾਂ ਗੱਲਬਾਤ ਵੀ ਨਹੀਂ ਕੀਤੀ?
ਵੀਰੇ, ਗੱਲਬਾਤ ਕੀ ਕਰਨੀ, ਉਹਨਾਂ ਨੇ ਪਤਾ ਸਾਨੂੰ ਕੀ ਆਖਿਆ? ਭਾਜੀ ਟੋਕੀ ਵੋਕੀ ਦੇ ਪਹਿਲੇ ਕਹਿੰਦੇ ਭਾਜੀ ਸਿਵਲ ਚ ਆ, ਦੂਸਰੇ ਪਹਿਲੇ ਕਹਿੰਦੇ ਬੰਦਾ ਹੈਗਾ ਹੀ ਨਹੀਂ, ਦਾਖਲ ਹੀ ਨਹੀਂ ਹੈਗਾ ਇੱਥੇ।
ਅੱਛਾ।
ਇਹ ਦਾਖਲ ਹੀ ਨਹੀਂ ਹੈਗਾ ਇੱਥੇ। ਯਾਰ ਇਹਨਾਂ ਨੂੰ ਕੀ ਕਹੀਏ ਯਾਰ, ਇਸ ਮੈਂ ਤਾਂ ਇਹ ਕਹਿ ਸਕਦਾਗਾ ਕਿ ਯਾਰ ਪੰਜਾਬ ਦਾ ਇੰਨਾ ਬੁਰਾ ਹਾਲ ਹੈ ਨਾ ਕਿ ਆਪਾਂ ਆਪਣੇ ਬੱਚਿਆਂ ਨੂੰ ਅਗਰ ਜੇ ਬਚਾ ਸਕਦੇ ਆ ਨਾ ਤਾਂ ਬਚਾ ਲਈਏ ਯਾਰ, ਚਾਹੇ ਉਹ ਜੇਲ੍ਹਾਂ 'ਚ ਨੇ, ਚਾਹੇ ਜਿੱਥੇ ਮਰਜ਼ੀ ਨੇ। ਉਹਨਾਂ ਨੂੰ ਨਸ਼ੇ ਦਿੱਤੇ ਜਾ ਰਹੇ ਨੇ ਹਰ ਜਗ੍ਹਾ ਤੇ, ਜ਼ਰੂਰੀ ਨਹੀਂ ਕਿ ਜੇਲ੍ਹ, ਹਰ ਜਗ੍ਹਾ ਤੇ ਨਸ਼ੇ ਦਿੱਤੇ ਜਾ ਰਹੇ ਨੇ ਯਾਰ ਉਹਨਾਂ ਨੂੰ। ਬਚਾ ਲਓ ਯਾਰ ਜੇ ਬਚਾਏ ਜਾਂਦੇ ਨੇ ਤਾਂ।
ਬਿਲਕੁਲ, ਇਹ ਪਰਿਵਾਰ, ਉਹ ਭੈਣ ਖੜੀ ਹੈ ਜਿਹੜੀ ਸੈਂਟਰ ਜੇਲ੍ਹ ਦੇ ਬਾਹਰ ਹੈ, ਇਸ ਸਮੇਂ ਮੌਜੂਦ ਹੈ, ਜਿਸ ਦਾ ਘਰ ਵਾਲਾ ਪੀਓ ਦੇ ਕੇਸ ਦੇ ਵਿੱਚ ਸੀਗਾ, ਜੋ ਜੇਲ੍ਹ ਦੇ ਅੰਦਰ ਬੰਦ ਹੈ, ਲੇਕਿਨ ਉਸ ਦੀ ਤਬੀਅਤ ਨੂੰ ਪਤਾ ਲੱਗਦਾ ਕਿ ਤਬੀਅਤ ਖਰਾਬ ਹੁੰਦੀ ਹੈ। ਲੇਕਿਨ ਉੱਥੇ ਚੱਲਦੇ ਹਾਂ, ਗੱਲਬਾਤ ਵੀ ਕਰਦੇ ਹਾਂ।
ਆਇਓ, ਕੋਈ ਨਹੀਂ, ਆਇਓ।
ਬਾਈ, ਥੋੜਾ ਇਨਫੋਰਮੇਸ਼ਨ ਦੇ ਦੋਗੇ? ਇਹਨਾਂ ਨੂੰ ਮਿਲਣ ਗੱਲਬਾਤ ਹੋਈ ਕਿਸੇ ਅਫਸਰ ਨਾਲ?
ਭਾਈ, ਦੂਜੇ ਅਫਸਰ ਆਇਆ ਜੀ, ਉਹਨਾਂ ਨਾਲ ਗੱਲਬਾਤ ਕਰਕੇ ਗਿਆ ਜੀ।
ਨਹੀਂ, ਗੱਲਬਾਤ ਕੀਤੀ ਆ?
ਹਾਂਜੀ ਹਾਂਜੀ, ਗੱਲ ਕਰ।
ਕੀ ਹੈ, ਕੀ ਦਿੱਕਤ ਕੀ ਹੈ, ਇਹਨਾਂ ਨੂੰ ਪਤਾ ਲੱਗ?
ਮਾੜਾ ਮੋਟਾ ਕੋਈ ਗੱਲਬਾਤ ਨਹੀਂ, ਤਾਂ ਇਹਨਾਂ ਨੇ ਕੋਈ ਗਲਤ ਇਨਫੋਰਮੇਸ਼ਨ ਦੇ ਦਿੱਤੀ ਨਾ ਬੰਦੇ ਨੂੰ।
ਅੱਛਾ।
ਵੀ ਬੰਦਾ ਤੁਹਾਡਾ ਸੀਰੀਅਸ ਹੈ, ਫਲਾਣਾ ਜੇ ਉਹ ਹੈ, ਤੇ ਦੂਜੇ ਅਫਸਰ ਦਾ ਇਹਨਾਂ ਕੋਲ ਆ ਕੇ ਗਿਆ ਜੀ ਹੁਣ।
ਨਹੀਂ, ਕੋਈ ਗਾਰਡ ਲਗਾਈ ਗਈ ਹੈ?
ਕਾਹਦੇ ਵਾਸਤੇ ਜੀ?
ਪੇਸ਼ੈਂਟ ਨੂੰ ਸੀਰੀਅਸ ਹੈਗਾ ਜਾਂ ਕਿੱਥੇ ਲੈ ਕੇ?
ਹੈ ਨਹੀਂ ਨਾ ਜੀ।
ਹਾਂਜੀ।
ਸੀਰੀਅਸ ਹੁੰਦਾ ਫਿਰ ਡਾਕਟਰ ਲਿਖ ਕੇ ਭੇਜ ਦਿੰਦਾ।
ਲੇਕਿਨ ਇਹਨਾਂ ਨੂੰ ਅੰਦਰੋਂ ਫੋਨ ਆਇਆ, ਫੋਨ ਕਿੱਥੋਂ ਚੱਲਦੇ ਨੇ?
ਕੋਈ ਜ਼ਮਾਨਤੀ ਬੰਦਾ ਗਿਆ, ਉਹਨੂੰ ਕਹਿ ਤਾ ਜਾ ਕੇ।
ਕਹਿੰਦੇ ਸਾਨੂੰ ਅੰਦਰੋਂ ਫੋਨ ਵੀ ਆਇਆ।
ਅੰਦਰੋਂ ਨਹੀਂ ਫੋਨ ਗਿਆ ਜੀ ਕੋਈ ਵੀ।
ਕੋਈ ਫੋਨ ਨਹੀਂ ਗਿਆ। ਇੱਕ ਕੈਦੀ ਜਿਹੜਾ ਜੇਲ੍ਹ ਚੋਂ ਬਾਹਰ ਆਇਆ ਉਹ
ਕੋਈ ਜ਼ਮਾਨਤੀ ਬੰਦਾ ਗਿਆ, ਉਹਨਾਂ ਨੇ ਇਹਨੂੰ ਕਹੀ।
ਨਾ ਨਾ, ਇੱਕ ਬੰਦਾ 10 ਸਾਲ ਦੀ ਸਜ਼ਾ ਭੁਗਤ ਕੇ ਗਿਆ, 4 ਸਾਲ ਜੇਲ੍ਹ ਚ ਲਾਏ, ਉਹ ਕਹਿੰਦਾ ਅੰਦਰ ਸਾਰਾ ਕੁਝ ਵਿਕਦਾ।
ਇਹਦੇ ਬਾਰੇ ਆਪਾਂ ਨੂੰ ਨਹੀਂ ਪਤਾ ਜੀ।
ਕਿੱਥੇ ਨੇ ਅਫਸਰ, ਕਿੱਥੇ ਨੇ?
ਆ ਰਹੇ ਨੇ ਅਫਸਰ।
ਆਣਗੇ ਬਾਹਰ?
ਹਾਂਜੀ ਹਾਂਜੀ।
ਚਲੋ, ਇਹ ਤਾਂ ਸੰਤਰੀ ਸੀਗੇ, ਆ ਰਹੇ ਨੇ ਬਾਹਰ, ਅਫਸਰ ਆ ਰਹੇ ਨੇ, ਲੇਕਿਨ ਇਹਨਾਂ ਨੇ ਕਹਿਤਾ ਕਿ ਅਫਸਰ ਬਾਹਰ ਆ ਰਹੇ ਨੇ। ਹੁਣ ਆ ਤੁਹਾਨੂੰ ਮਿਲ ਕੇ ਗਏ ਨੇ, ਕੀ ਕਹਿ ਕੇ ਗਏ ਸੀਗੇ ਉਹ?
ਕਹਿੰਦੇ ਤੁਹਾਡੀ ਗੱਲ ਕਰਾ ਦਿੰਨੇ। ਪਹਿਲਾਂ ਤਾਂ ਕਹਿੰਦੇ ਸੀਗੇ ਵੀ ਭਾਈ ਠੀਕ ਆ, ਫਿਰ ਕਹਿੰਦੇ ਵੀ ਬਿਮਾਰ ਵੀ ਆ, ਤੇ ਫਿਰ ਕਹਿੰਦੇ ਸੁੱਤਾ ਪਿਆ ਵਾ, ਵੀ ਉਹ ਠੀਕ ਠਾਕ ਆ, ਉਹਨੂੰ ਕੁਝ ਨਹੀਂ ਹੋਇਆ। ਤੇ ਉਹ ਮੁੰਡਾ ਇੱਕਦਮ ਆ ਕੇ ਕਹਿੰਦਾ ਪਿਆ ਮੈਂ ਵੀ ਵੀਰਵਾਰ ਨੂੰ ਮੁਲਾਕਾਤ ਕਰੀ ਆ, ਵੀ ਜਾਣੀ ਬਿਮਾਰ ਸੀਗਾ। ਮੈਨੂੰ 2 ਮਿੰਟ ਖੜਿਆ ਮੇਰੇ ਕੋਲੋਂ, ਜ਼ਿਆਦਾ ਟਾਈਮ ਨਹੀਂ ਉਹਨੇ ਮੁਲਾਕਾਤ ਕਰੀ, ਜਿਵੇਂ 10-15 ਮਿੰਟ ਖੜੇ ਰਹਿੰਦੇ। ਕਹਿੰਦਾ ਬਸ ਜਾ, ਮੇਰੇ ਤੋਂ ਨਹੀਂ ਖੜਿਆ ਖੜ ਹੁੰਦਾ।
ਤੁਸੀਂ ਪਰਿਵਾਰ ਦੇ ਹੋ ਵੀਰੇ?
ਹਾਂ, ਮੇਰਾ ਜੀਜਾ ਵਾ ਛੋਟਾ।
ਵੀਰੇ, ਇੰਨੇ ਹਾਲਾਤ ਮਾੜੇ ਨੇ ਜਾਂ ਸੈਂਟਰ ਜੇਲ੍ਹ ਦੇ?
ਵੀਰੇ, ਬਹੁਤ ਹਾਲਾਤ ਮਾੜੇ ਨੇਗੇ। ਆਪਾਂ ਇਹ ਕਹਿੰਦੇ ਆ ਵੀ ਚਲੋ ਮੁੰਡਾ ਸਾਡਾ ਅੰਦਰ ਬਿਮਾਰ ਆ, ਠੀਕ ਆ, ਤੁਸੀਂ ਸਾਰੇ ਅਫਸਰ ਬਾਹਰ ਆਏ ਨੇਗੇ ਇਹ ਵੀ ਇੱਕ ਵਾਰ ਚਲੋ ਤੁਸੀਂ ਆਪ ਗੱਲ ਕਰਦੇ ਪਏ ਹੋ, ਆਪਣੇ ਬੰਦਿਆਂ ਨਾਲ ਗੱਲ ਕਰਦੇ, ਅਫਸਰਾਂ ਨਾਲ ਗੱਲ ਕਰਦੇ, ਸਾਡੇ ਵੀ ਬੰਦੇ ਨਾਲ ਗੱਲ ਕਰਾ ਦਿਓ ਤੁਸੀਂ ਵੀ ਕਿੱਦਾਂ ਦਾ ਸਾਨੂੰ ਪਤਾ ਲੱਗ ਜੇ ਆਵਾਜ਼
ਜਾਂ ਤੁਸੀਂ ਚਲੇ ਜਾਓ ਫਿਰ, ਹਨਾ?
ਹਾਂ, ਵੀ ਅਸੀਂ ਚੱਲ ਜਾਈਏ, ਸਾਨੂੰ ਪਤਾ ਲੱਗ ਜੇ ਸਾਡਾ ਮੁੰਡਾ ਠੀਕ ਆ, ਅਸੀਂ ਆਪਣਾ ਘਰ ਨੂੰ ਚੱਲ ਜਾਈਏ। ਗੱਲ ਹੀ ਨਹੀਂ ਕਰਾ ਰਹੇ, ਸਾਨੂੰ ਗੁੰਮਰਾਹ ਕੀਤਾ ਹੋਇਆ ਇਹਨਾਂ ਨੇ ਇੱਥੇ। ਅਸੀਂ 2.5 ਘੰਟੇ ਤੋਂ ਬੈਠੇ ਆ, ਗਰਮੀ 'ਚ ਬੁਰਾ ਹਾਲ ਆ ਵੀਰੇ, ਰੋ ਪਿੱਟ ਰਹੇ ਆ ਤੇ ਬਹੁਤ ਬੁਰਾ ਹਾਲ ਆ, ਕੋਈ ਸਹੂਲਤ ਨਹੀਂ ਹੈਗੀ ਵੀਰੇ ਇੱਥੇ।
ਮਾਨ ਸਾਹਿਬ, ਤੁਹਾਡੀ Ludhiana ਦੀ ਸੈਂਟਰ ਜੇਲ੍ਹ ਹੈ, ਜਿਹੜੀ ਸੈਂਟਰ ਜੇਲ੍ਹ ਤੁਹਾਨੂੰ ਮੈਂ ਦਿਖਾ ਰਿਹਾ। ਪੁੱਤ ਉਹਨਾਂ ਦਾ ਬੇਟਾ।
ਇਹ ਬੇਟਾ ਬੇਟਾ ਬੇਟਾ।
ਪੁੱਤ, ਕੀ ਪਾਪਾ ਨੂੰ ਕਿੰਨਾ ਮਿਸ ਕਰਦੇ?
ਗੱਲਬਾਤ ਹੁੰਦੀ ਪਾਪਾ ਨਾਲ? ਯਾਦ ਆਂਦੀ ਹੈ? ਕੀ ਕੀ ਲੈ ਕੇ ਦਿੰਦੇ ਸੀਗੇ?
ਬਹੁਤ ਕੁਝ ਹੈ।
ਬਹੁਤ ਕੁਝ। ਕਿੰਨੇ ਦਿਨਾਂ ਤੋਂ ਨਹੀਂ ਦੇਖਿਆ ਪਾਪਾ, ਕਿੰਨੇ ਮਹੀਨਿਆਂ ਤੋਂ ਨਹੀਂ ਦੇਖਿਆ ਪੁੱਤ? ਕਾਫੀ ਸਮਾਂ ਹੋ ਗਿਆ। ਕੀ ਸੋਚਦਾ ਮੈਂ ਬਾਹਰ ਆ ਜਾਂਦੇ ਖੇਡਾਂ ਕੁੱਡਾਂ, ਇਹ ਤੈਨੂੰ ਲੱਗਦਾ ਜੇਲ੍ਹਾਂ ਵਾਲੇ ਸੁਧਾਰ ਦੇਣਗੇ? ਹੈਂ, ਤਮੰਨਾ ਮਿਲਣ ਦੀ ਪਾਪੇ ਨਾਲ ਹੈ? ਇੱਕ ਵਾਰੀ ਦੇਖਣਾ ਡੈਡੀ ਨੂੰ। ਇਹ ਉਹ ਮਾਸੂਮ ਬੱਚਾ ਜਿਹੜਾ ਆਪਣੇ ਪਿਓ ਨੂੰ ਵੀ ਦੇਖਣ ਨੂੰ ਤਰਸਦਾ ਪਿਆ ਵਾ। ਅੰਦਰ ਪਿਓ ਦੇ ਹਾਲਾਤ ਮਾੜੇ ਨੇ ਇਹਨਾਂ ਦੇ ਕਹਿਣ ਦੇ ਮੁਤਾਬਿਕ, ਤੇ ਬਾਹਰ ਆ ਕੇ ਬਹਿ ਗਏ ਜੇਲ੍ਹ ਦੇ ਬਾਹਰ ਰਾਤੀ 12 ਵਜੇ, ਤਕਰੀਬਨ ਰਾਤ ਦੇ 12 ਵਜੇ ਜੇਲ੍ਹ ਦੇ ਬਾਹਰ ਆ ਕੇ ਬਹਿ ਗਏ। ਇਸ ਕਰਕੇ ਆ ਕੇ ਕਿ ਸਾਨੂੰ ਅੰਦਰੋਂ ਸਾਡੇ ਬੱਚੇ ਦੀ ਕੋਈ ਸੁੱਧ-ਬੁੱਧ ਮਿਲ ਜੂਗੀ, ਬੱਚਾ ਅੰਦਰ ਕਿੱਦਾਂ ਦਾ ਹੈਗਾ। ਲੇਕਿਨ ਜਦੋਂ ਗੇਟ ਦੇ ਸੰਤਰੀ ਨਾਲ ਗੱਲਬਾਤ ਕੀਤੀ ਗਈ ਤਾਂ ਲੇਕਿਨ ਉਹਨਾਂ ਦਾ ਵੀ ਕੋਈ ਜਵਾਬ ਨਹੀਂ ਸੀ। ਅਫਸਰ ਆ ਰਹੇ ਨੇ, ਅਫਸਰ ਜਾ ਰਹੇ, ਲੇਕਿਨ ਸਾਡੇ ਕੋਲ ਅਫੀਸ਼ੀਅਲ ਬਾਈਟ ਜਿਹੜੀ ਆ ਚੁੱਕੀ ਹੋਈ ਹੈ ਕਿ ਗੱਲਬਾਤ ਅਫਸਰਾਂ ਨਾਲ ਕੀਤੀ ਜਾ ਰਹੀ ਹੈ, ਲੇਕਿਨ ਪਰਿਵਾਰ ਦਾ ਇੱਕੋ ਆਰੋਪ ਹੈ ਕਿ ਸਾਡਾ ਬੱਚਾ ਆ ਕੇ ਸਹੀ ਹੈ ਕਿ ਨਹੀਂ ਹੈ, ਉਹਦੇ ਬਾਰੇ ਸਾਨੂੰ ਦੱਸਿਆ ਜਾਵੇ। ਦੇਖਦੇ ਹਾਂ ਹੁਣ ਮਾਨ ਸਾਹਿਬ ਤੁਸੀਂ ਕੀ ਐਕਸ਼ਨ ਲਵੋਗੇ।
ਤੂੰ ਇੱਕ ਵਾਰੀ ਮੈਨੂੰ ਕਹਿ ਦੇ ਮੀਡੀਆ ਆਈ ਹੋਈ, ਸਾਰੇ ਮਹੱਲੇ ਵਾਲੇ ਇਕੱਠੇ ਹੋ ਰਹੇ ਨੇ।
ਬਾਹਰ ਅਸੀਂ ਮੀਡੀਆ ਬੁਲਾਈ ਹੋਈ ਆ।
ਬਸ ਇੱਕ ਵਾਰੀ ਕਹਿ ਦੇ ਵੀ ਮੈਂ ਸੀਰੀਅਸ ਆ, ਜਿੱਦਾਂ ਸਾਨੂੰ ਤੂੰ ਉਹ ਮੁੰਡਿਆਂ ਨੂੰ ਭੇਜ ਕੇ ਘਰੇ ਘਵਾਇਆ ਕੇ ਕਿਹਾ ਵਾ, ਕਹਿ ਦੇ ਮੇਰਾ ਵੀਰ ਬਣ ਕੇ।
ਬਾਹਰ ਬਾਹਰ ਗਰਦ ਲਗਵਾਵੇ।
ਨਹੀਂ ਨਹੀਂ ਨਹੀਂ, ਆ ਦੇਖੋ ਸੀਰੀਅਸ ਹੈਗਾ ਜੀ ਮੇਰਾ ਜੀਜਾ, ਠੀਕ ਆ, ਬਹੁਤ ਬਹੁਤ ਸੀਰੀਅਸ ਆ, ਉਹਨੂੰ ਟੌਰਚਰ ਕਰਦੇ ਪਏ ਨੇ ਕੋਲੋਂ ਬੈਠੇ ਵੀ ਤੂੰ ਕਹਿ ਦੇ ਤੈਨੂੰ ਸਵੇਰੇ ਲੈ ਜਾਣਗੇ। ਬੋਲ ਅਜੇ, ਮੈਂ ਮੈਕ ਦੇ ਅੱਗੇ ਤੇਰਾ ਫੋਨ ਲਾ ਰਹੀ ਆ।
ਉਹ ਯਾਰ ਇੱਕ ਕੀ ਹੋਇਆ ਕੀ ਹੈ ਜੀ?
ਜਿਹੜਾ ਬੰਦਾ ਮਰ ਕੋਈ ਪਰਵਾਹ ਨਹੀਂ।
ਬੋਲ ਅਜੇ, ਗੱਲ ਕਰ।
ਬਾਈ ਕੀ ਹੋਇਆ ਅੰਦਰ? ਅੱਛਾ,
ਆਵਾਜ਼ ਹੀ ਨਹੀਂ ਆ ਰਹੀ।
ਆਵਾਜ਼ ਬੰਦ ਕੀਤੀ ਹੈ।
ਆਵਾਜ਼ ਬੰਦ ਕੀਤੀ
ਨਹੀਂ ਨਹੀਂ, ਬੰਦ ਨਹੀਂ ਕਰੀ ਆ, ਉਹਦੀ ਆਵਾਜ਼ ਹੀ ਨਹੀਂ ਆਉਂਦੀ ਪਈ ਆ।
ਹੈਲੋ,
ਆਵਾਜ਼ ਨਹੀਂ ਆ ਰਹੀ ਉਹਦੀ ਮੁੰਡੇ ਦੀ, ਬੋਲਿਆ ਹੀ ਨਹੀਂ ਜਾ ਰਿਹਾ, ਕੋਲੋਂ ਬੈਠੇ ਨੂੰ ਬੋਲਿਆ।
ਏਦਾਂ ਹੀ ਗੱਲ ਕਰਦਾ ਸੀ ਮੇਰੇ ਨਾਲ।
ਬਾਈ ਹੋਇਆ ਕੀ ਅੰਦਰ, ਜੇਲ੍ਹਾਂ ਦੇ ਅੰਦਰ ਕੀ ਚੱਲਦਾ ਬਾਈ, ਦੱਸ ਸਕਦੇ ਹੋ ਕੀ ਹੋਇਆ, ਦਿੱਕਤ ਪਰੇਸ਼ਾਨੀ ਕੀ ਆ ਰਹੀ ਤੁਹਾਨੂੰ?
ਡਰੀ ਨਾ।
ਬਾਈ ਕੀ ਦਿੱਕਤ ਕੀ ਹੋ ਰਹੀ ਹੈ? ਅੱਛਾ, ਤੁਹਾਨੂੰ ਅੰਦਰੋਂ ਬਾਹਰ ਨਹੀਂ ਆਉਂਦੇ ਰਹੇ, ਕੱਲ ਭੇਜਣਗੇ। ਤੁਹਾਡੀ ਕੰਡੀਸ਼ਨ ਅੰਦਰ ਕਿੰਨੀ ਖਰਾਬ ਹੈ ਵੈਸੇ ਵੀਰੇ? ਨਹੀਂ, ਅੰਦਰ ਤੁਹਾਡੇ ਹਾਲਾਤ ਹੈ ਕੀ ਹੈ ਵੀਰ? ਤੁਹਾਨੂੰ ਕੋਈ ਅਫਸਰ ਕਹਿ ਰਿਹਾ ਠੀਕ ਹੈ ਹੁਣ ਕਹਿਣ ਵਾਸਤੇ, ਪਿੱਛੋਂ ਆਵਾਜ਼ ਆ ਰਹੀ ਹੈ, ਤੁਹਾਡੇ ਦਬਾਅ ਪਾਇਆ ਜਾ ਰਿਹਾ? ਨਾ ਨਾ, ਤੁਸੀਂ ਦੱਬ ਕੇ ਬੋਲ ਰਹੇ ਹੋ ਕਿ ਅੰਦਰ
ਪਾਇਆ ਜਾ ਰਿਹਾ ਦਬਾਅ।
ਡਰਦਾ ਕਦੋਂ ਪਿਆ ਤੂੰ? ਬੋਲ ਦੇ ਸਿੱਧਾ ਯਾਰ। ਓ ਹੈਲੋ ਹੈਲੋ,
ਪਿੱਛੇ
ਕਿਉਂ ਡਰ ਨਾ।
ਓ ਹੈਲੋ ਅਜੇ,
ਉਹ ਡਰਾਂਦੇ।
ਉਹ ਡਰਦਾ ਕਦੋਂ ਪਿਆ ਵਾ? ਤੂੰ ਕਹਿ ਦੇ ਵੀ ਮੈਂ ਠੀਕ ਨਹੀਂ ਗਾ, ਮੈਂ ਮੇਰੀ ਗਰਦ ਲਵਾ, ਮੈਨੂੰ ਹਸਪਤਾਲ ਭੇਜੋ ਯਾਰ। ਤੂੰ ਕਹਿੰਦਾ ਕਦੋਂ ਨਹੀਂ ਪਿਆ?
ਤੂੰ ਕਹਿ ਦੇ ਉਹਨਾਂ ਦੇ
ਹੈ। ਉਹ ਕੱਲ ਭੇਜਣਗੇ ਨਹੀਂ, ਤੂੰ ਕਹਿ ਹੁਣੇ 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 ਜਾਣਾ ਮੈਂ, ਏਦਾਂ ਕਹਿ।
ਓਏ ਅਜੇ,
ਉਹ ਡਿਪਟੀ ਸਾਹਿਬ ਜਿਹੜੇ ਮਰਜ਼ੀ ਬੈਠੇ ਹੋਣ, ਤੂੰ ਕਹਿ, ਤੂੰ ਮੈਂ ਹੁਣੇ ਗਰਦ ਲਵਾਣੀ ਆ ਯਾਰ।
ਮਾਈਕ ਤਾਂ ਫੜਾ ਦੇ ਯਾਰ, ਪਵਨ, ਲੀਡ ਲੱਗੀ ਹੋਈ ਹੈ ਯਾਰ।
ਯਾਰ ਉਹ ਕਹਿੰਦਾ ਹੁਣ ਲਿਖੇ ਕਰਦੇ, ਸਵੇਰੇ ਭੇਜਣਗੇ।
ਸੈਂਟਰ ਜੇਲ੍ਹ ਦੇ ਬਾਹਰ ਮੌਜੂਦ ਹਾਂ, ਲੇਕਿਨ ਉਸ ਭੈਣ ਨੂੰ ਲਗਾਤਾਰ ਅੰਦਰੋਂ ਫੋਨ ਆ ਰਹੇ, ਗੱਲਬਾਤ ਵੀ ਕਰ ਲਿਆ। ਭੈਣ, ਤੈਨੂੰ ਅੰਦਰੋਂ ਫੋਨ ਆਇਆ ਵਾ, ਤੁਹਾਡੇ ਕੌਣ ਲੱਗਦੇ ਨੇ ਉਹ ਜਿਹੜੇ ਅੰਦਰ?
ਹਾਂਜੀ, ਮੇਰੇ ਜੀਜਾ ਜੀ ਨੇ ਵੀਰੇ।
ਤੁਹਾਡੇ ਜੀਜਾ ਜੀ ਦਾ ਫੋਨ ਆਇਆ, ਹੁਣ ਕੀ ਕਹਿ ਰਹੇ ਨੇ? ਕੋਈ ਅਫਸਰ ਪਿੱਛੋਂ ਉਹਨਾਂ ਨੂੰ ਦਬਕਾ ਰਿਹਾ?
ਹਾਂਜੀ, ਉਹ ਸਮਝਾਈ ਜਾਂਦੇ ਨੇ ਵੀ ਤੂੰ ਕਹਿ ਦੇ ਵੀ ਤੈਨੂੰ ਅਸੀਂ ਸਵੇਰੇ ਲੈ ਜਾਂਗੇ, ਤੂੰ ਠੀਕ ਆ, ਤੈਨੂੰ ਸਵੇਰੇ। ਪਰ ਉਹਦੀ ਆਵਾਜ਼ ਤੋਂ ਲੱਗਦਾ ਨਹੀਂ ਆ ਵੀ ਮੇਰਾ ਜੀਜਾ ਠੀਕ ਆ, ਵੀ ਸੀਰੀਅਸ ਆ, ਕਿਉਂਕਿ ਮੇਰੇ ਭਰਾ ਨਾਲ ਵੀ ਗੱਲ ਹੁੰਦੀ ਸੀ, ਉਹਦੀ ਵੀ ਇੱਦਾਂ ਆਵਾਜ਼ ਨਿਕਲਦੀ ਸੀ। ਹੁਣ ਉਹ ਕਹਿੰਦੇ ਪਏ ਡਾਕਟਰ ਸਾਹਿਬ ਆ ਗਏ, ਮੇਰਾ ਇਲਾਜ ਚੱਲਦਾ ਪਿਆ, ਮੈਨੂੰ ਗਲੂਕੋਸ ਲਾਏ ਹੋਏ ਨੇ। ਗਲੂਕੋਸ ਬੰਦੇ ਨੂੰ ਤਾਂ ਹੀ ਲੱਗਦੇ ਨੇ ਜਦ ਬੰਦਾ ਸੀਰੀਅਸ ਹੁੰਦਾ ਵਾ, ਠੀਕ ਹੈ। ਹਜੇ 4 ਦਿਨਾਂ ਦਾ ਉਹ ਬਿਮਾਰ ਸੀਗਾ, ਜਦੋਂ ਦੇ ਨਾ ਉਹਨੂੰ ਦਵਾਈ ਦਿੱਤੀ ਨਾ ਗਲੂਕੋਸ ਲਾਏ। ਹੁਣ ਜਦੋਂ ਅਸੀਂ ਮੀਡੀਆ ਵਾਲੇ ਆ ਕੇ ਸਾਡੇ ਮਹੱਲੇ ਦੇ ਇਕੱਠੇ ਹੋ ਕੇ ਵੀ ਮਤਲਬ ਰੋਲਾ ਪਾਉਂਦੇ ਪਏ ਨੇ ਵੀ ਸਾਡੇ ਬੱਚੇ ਨੂੰ ਦਾਖਲ ਕਰਾਓ, ਤੇ ਹੁਣ ਉਹ ਅੰਦਰ ਵੀ ਮਤਲਬ ਗਲੂਕੋਸ ਵੀ ਲਾਤੇ, ਉਹਨੂੰ ਠੀਕ ਵੀ ਕਰਾ ਦਿੱਤਾ। ਵੀ ਜਦ ਤੱਕ ਅਸੀਂ ਦੇਖਾਂਗੇ ਨਹੀਂ, ਸਾਨੂੰ ਨਹੀਂ ਤਸੱਲੀ ਆਊਗੀ ਵੀ ਇਹ ਕੁਝ ਹੁੰਦਾ ਪਿਆ ਵਾ ਜੋ ਉਹ ਕਹਿ ਰਹੇ ਨੇ।
ਅੰਦਰੋਂ। ਲੇਕਿਨ ਭੈਣ, ਮੈਂ ਇੱਕ ਗੱਲ ਆ ਪੁੱਛਣਾ ਚਾਹੁੰਦਾ, ਜਿਹੜਾ ਅੰਦਰੋਂ ਫੋਨ ਆਇਆ ਵੇ, ਅੰਦਰੋਂ ਫੋਨ ਕੌਣ ਕਰਾ ਰਿਹਾ ਕਿ ਤੁਹਾਡੀ ਜਿਹੜੀ ਗੱਲਬਾਤ ਹੋ ਰਹੀ ਤੁਹਾਡੇ ਜੀਜੇ ਨਾਲ ਜੇਲ੍ਹ ਦੇ ਅੰਦਰ ਹੈ, ਉਹ ਜੇਲ੍ਹ ਦੇ ਅੰਦਰੋਂ ਕਿਹਦਾ ਫੋਨ ਤੇ ਗੱਲ ਹੋ ਰਹੀ ਹੈ?
ਇਹ ਹਾਂਜੀ, ਮੌਕੇ ਤੇ ਜਿਹੜੇ ਅਫਸਰ ਨੇ ਹੁੰਦੇ ਵੀ ਮਤਲਬ ਉਹ ਸਾਡੇ ਨਾਲ ਆਏ ਨੇ, ਆ ਕੇ ਗੱਲ ਕਰਕੇ ਗਏ ਨੇ ਵੀ ਘੰਟਾ ਡੇਢ ਘੰਟਾ ਹੋ ਗਿਆ, ਨੰਬਰ ਸਾਡੇ ਤੋਂ ਲੈ ਕੇ ਗਏ ਨੇ ਵੀ ਅੰਦਰ ਜਾ ਕੇ ਤੁਹਾਡੇ ਮੁੰਡੇ ਨਾਲ ਗੱਲ ਕਰਕੇ ਤੁਹਾਡੀ ਗੱਲ ਕਰਾਉਂਦੇ ਆ। ਤੇ ਹੁਣ ਸਾਨੂੰ ਫੋਨ ਆਇਆ ਵੀ ਉਹੀ ਮੌਕੇ ਤੇ ਬਹਿ ਕੇ ਗੱਲ ਕਰਾਉਂਦੇ ਪਏ ਨੇ ਤੇ ਪਿੱਛੋਂ ਉਹਨੂੰ ਸਮਝਾਈ ਜਾ ਰਹੇ ਨੇ, ਉੱਦਾਂ ਉਹ ਬੋਲੀ ਜਾ ਰਿਹਾ ਵਾ।
ਲੇਕਿਨ ਫੋਨ ਕਿੱਥੇ ਤੁਹਾਡਾ?
ਫੋਨ ਜੀ ਮੇਰਾ ਮੇਰੇ ਘਰ ਵਾਲੇ ਕੋਲੋਂ।
ਇੱਕ ਬਾਈ, ਫੋਨ ਕਿੱਥੇ ਹੈ? ਲੇਕਿਨ ਆ ਤੁਹਾਨੂੰ ਫੋਨ ਦਿਖਾ ਦਾਂ ਜਿੱਥੇ ਫੋਨ ਆ ਰਹੇ ਸੀਗੇ ਇਹਨਾਂ ਨੂੰ। ਭੈਣ, ਲੋਕ ਖੋਲੋਗੇ ਇੱਕ ਮਿੰਟ?
ਹਾਂਜੀ, ਫੋਨ ਹੀ ਬੰਦ ਹੋ ਗਿਆ ਵੀਰੇ।
ਜਿਹੜੇ ਫੋਨ ਤੋਂ ਉੱਤੋਂ ਫੋਨ ਆ ਰਹੇ, ਫੋਨ ਬੰਦ ਹੋ ਗਿਆ।
ਹਾਂਜੀ,
ਲੇਕਿਨ ਕਿੰਨੀਆਂ ਕੋਲਾਂ ਆਈਆਂ ਤੁਹਾਨੂੰ ਅੰਦਰੋਂ?
ਮੈਨੂੰ 2 ਵਾਰੀ ਆ ਗਿਆ ਜੀ ਫੋਨ ਅੰਦਰੋਂ।
ਕਹਿੰਦੇ ਕੀ ਸਿਰਫ ਫੋਨ ਕਰਕੇ?
ਫੋਨ ਕਰਕੇ ਹੀ ਕਹਿ ਰਹੇ ਵੀ ਤੂੰ ਕਹਿ ਦੇ ਵੀ ਸਵੇਰੇ ਗਰਦ ਲੱਗ ਜੂਗੀ, ਸਵੇਰੇ ਮੈਨੂੰ ਹਸਪੀਟਲ ਲੈ ਜਾਣਗੇ। ਹੁਣ ਡਾਕਟਰ ਆ ਗਿਆ ਮੈਨੂੰ ਚੈੱਕ ਕਰਨ ਨੂੰ ਵੀ ਮੈਨੂੰ ਗਲੂਕੋਸ ਲਾਏ ਹੋਏ ਨੇ।
ਮਤਲਬ ਮੀਡੀਆ ਇੱਥੇ ਪਹੁੰਚ ਗਿਆ ਤਾਂ ਗਲੂਕੋਸ ਲੱਗ ਗਿਆ।
ਹਾਂਜੀ, ਗਲੂਕੋਸ ਲੱਗ ਗਿਆ। ਮੀਡੀਆ ਪਹੁੰਚਣ ਤੇ ਮਹੱਲੇ ਵਾਲੇ ਆਏ ਨੇ, ਆਪਣੇ ਬਹੁਤ ਹੈਲਪ ਕਰੀ ਵੀਰੇ ਹੋਰਾਂ ਨੇ, ਮੀਡੀਆ ਨੇ ਆਪਣੀ
ਅਗਰ ਮਹੱਲੇ ਵਾਲੇ ਤੇ ਮੀਡੀਆ ਨਾ ਆਂਦਾ ਤੇ ਇਹ ਹਾਲਾਤ ਮਾੜੇ ਸੀਗੇ।
ਬਹੁਤ ਜ਼ਿਆਦਾ। ਵੀ ਸਵੇਰੇ ਸਾਨੂੰ ਏਦਾਂ ਖਬਰ ਆਣੀ ਸੀ ਜੀ ਵੀ ਤੁਹਾਡਾ ਮੁੰਡਾ ਪੂਰਾ ਹੋ ਗਿਆ ਵਾ, ਵੀ ਆ ਕੇ ਲੈ ਜਾਓ। ਮੈਂ ਤਾਂ ਇਹ ਕਹਿੰਨੀ ਆ ਜੀ ਭਗਵੰਤ ਮਾਨ ਸਾਹਿਬ ਨੂੰ ਵੀ ਦੁਨੀਆ ਦੇ ਬਾਹਰ ਜਿਹੜੇ ਨਸ਼ਾ ਵੇਚਦੇ ਪਏ ਨੇ, ਜਿਨ੍ਹਾਂ ਨੇ ਛੱਡ ਦਿੱਤਾ, ਘਰੋਂ ਚੱਕ ਚੱਕ ਕੇ ਪਰਚਾ ਪਾਉਂਦੇ ਪਏ ਨੇ, ਪਰਚੇ ਜਨਾਨੀਆਂ ਤੇ ਵੀ ਤੇ ਬੰਦਿਆਂ ਤੇ ਵੀ ਤੇ ਬੱਚਿਆਂ ਤੇ ਵੀ। ਇੱਕ ਵਾਰੀ ਜੇਲ੍ਹ ਦੇ ਅੰਦਰ ਆ ਕੇ ਵੀ ਦੇਖ ਲਓ ਵੀ ਅੰਦਰ ਜੇਲ੍ਹਾਂ 'ਚ ਕੀ ਹੁੰਦਾ ਪਿਆ ਵਾ। ਜੋ ਬਾਹਰ ਨਹੀਂ ਮਿਲਦਾ ਉਹ ਅੰਦਰ ਜੇਲ੍ਹਾਂ 'ਚ ਮਿਲਦਾ ਪਿਆ ਵਾ, ਠੀਕ ਹੈ। ਫੋਨ ਵੀ ਅੰਦਰ ਵਧੀਆ ਚੱਲਦੇ ਪਏ ਨੇ, ਨਸ਼ਾ ਵੀ ਵਧੀਆ ਵਿਕਦਾ ਪਿਆ, ਗੋਲੀਆਂ ਵੀ ਵਿਕ ਰਹੀਆਂ। ਇਹ ਕੋਈ ਬਾਹਰੋਂ ਨਹੀਂ ਬੰਦਾ ਆ ਕੇ ਦੇ ਕੇ ਜਾਂਦਾ ਪਿਆ। ਇਹ ਜਿਹੜੀ ਪੁਲਿਸ ਮਹਿਕਮਾ ਵਾ, ਇਹ ਜਾ ਰਿਹਾ ਅੰਦਰ ਸਪਲਾਈ ਕਰਦਾ ਪਿਆ ਤਾਂ ਇਹ ਵਿਕਦਾ, ਅੰਦਰ ਵਿਕਦਾ ਤੇ ਬਾਹਰ ਤਾਂ ਆਪਣੇ ਆਪ ਵਿਕਣਾ ਜੀ, ਠੀਕ ਆ। ਚਾਹੇ ਜਨਾਨੀ ਚਾਹੇ ਬੰਦਾ, ਬਾਹਰ ਕਰਨ ਦੀ ਵਜ੍ਹਾ ਇੱਕ ਵਾਰੀ ਅੰਦਰ ਗੌਰ ਕਰ ਲਓ ਵੀ ਅੰਦਰ ਕੌਣ ਕੌਣ ਬੈਠਾ ਤੇ ਕੀ ਕੀ ਕਰਦਾ ਪਿਆ ਵਾ।
ਮਤਲਬ ਅਫਸਰ ਮਿਲੇ ਹੋਏ ਨੇ ਅਫਸਰ ਸਾਰੇ।
ਸਾਰੇ ਜੀ, ਸਾਰੇ ਮਿਲੇ ਨੇ। ਹੁਣ ਮੈਨੂੰ ਦੱਸੋ, ਮੇਰੇ ਘਰੇ ਕੋਈ ਵੜੂਗਾ, ਮੈਨੂੰ ਪਤਾ ਹੋਊਗਾ ਵੀ ਮੈਂ ਵੜੂੰਗੀ, ਮੇਰੇ ਘਰੇ ਤਾਂ ਹੀ ਵੜੂਗਾ।
ਵੀ ਬੰਦ ਹੁੰਦਾ ਪਿਆ, ਪਿੱਛੋਂ ਬੰਦ ਹੋ ਜਾਵੇ।
ਹੁਣ ਜੇਲ੍ਹ ਦੇ ਵਿੱਚ ਸਾਡਾ ਬੱਚਾ ਨਹੀਂ, ਬੱਚਾ ਬਿਮਾਰ ਆ, ਸੀਰੀਅਸ ਆ, ਵੀ ਉਹਨੂੰ ਮਿਲਣ ਨਹੀਂ ਦਿੰਦੇ ਪਏ, ਪਰ ਅੰਦਰ ਸਾਰਾ ਕੁਝ ਹੁੰਦਾ ਪਿਆ, ਫੋਨ ਵੀ ਚੱਲਦੇ ਪਏ ਨੇ, ਨਸ਼ਾ ਵੀ ਵਿਕਦਾ ਪਿਆ ਵਾ।
ਘਰਾਂ ਦੇ ਮੁੰਡੇ ਤੱਕ ਮਰ ਗਏ ਨੇ, ਜਨਾਨੀ ਬੱਚੇ ਉੱਜੜ ਗਏ ਨੇ।
ਬਿਲਕੁਲ, ਇਹ ਖੁਲਾਸਾ ਇਸ ਕਰਕੇ ਕੀਤਾ।
ਇਹਨਾਂ ਦਾ ਵੀ ਮੁੰਡਾ ਇੱਕ ਮਰਿਆ।
ਵੀ ਬੇਟਾ ਮਰਿਆ
ਕੀ ਹੋਇਆ ਸੀਗਾ?
ਖੁਦ ਹੀ
ਕੀ ਹੋਇਆ ਸੀਗਾ?
नशे में।
ਨਹੀਂ, ਬਾਹਰ ਸੀਗਾ, ਬਾਹਰ ਵੀ ਵਿਕਦਾ ਉਨਾ ਹੀ ਨਸ਼ਾ। ਭਰਾ ਹੀ ਲੱਗਦਾ ਵਾ, ਚਾਚੀ ਗਈ ਆ, ਇਹਨਾਂ ਦਾ ਮੁੰਡਾ ਮਰਿਆ, ਨਿੱਕੇ ਨਿੱਕੇ ਬੱਚੇ ਨੇ, ਵੋਟੀ ਚਲੀ ਗਈ ਆਪਦੇ ਘਰੇ, ਬੱਚੇ
ਇੱਕ ਸਾਡਾ ਅੰਦਰ ਮਰ ਗਿਆ, ਇੱਕ ਬਾਹਰ ਮਰ ਗਿਆ।
ਬਿਲਕੁਲ, ਇੱਕ ਜੇਲ੍ਹ ਦੇ ਅੰਦਰ ਇਹਨਾਂ ਦਾ ਮੁੰਡਾ ਮਰਦਾ, ਇੱਕ ਬਾਹਰ ਮਰਦਾ। ਸਾਫ਼ ਇੰਨਾ ਵੱਡਾ ਖੁਲਾਸਾ Ludhiana ਦੀ ਸੈਂਟਰ ਜੇਲ੍ਹ ਦਾ ਕੀਤਾ ਗਿਆ ਵਾ ਕਿ ਉਹ ਖੁਲਾਸਾ ਦੇਖ ਕੇ ਤੁਸੀਂ ਵੀ ਖੁਦ ਹੈਰਾਨ ਹੋ ਜਾਓਗੇ। ਇਹ ਸੁਧਾਰ ਘਰ ਨਹੀਂ ਹੈ, ਇਹ ਅਕਸਰ ਲੋਕਾਂ ਨੂੰ ਵਿਗਾੜ ਘਰ ਹੈ। ਜਿਹੜੇ ਕੈਦੀ ਹਵਾਲਾਤੀ ਜੇਲ੍ਹ ਦੇ ਵਿੱਚ ਜਾਂਦੇ ਨੇ, ਉਹ ਵਿਗੜਦੇ ਨੇ। ਕਿ ਪਰਿਵਾਰ ਲਗਾਤਾਰ ਬਾਹਰ ਧਰਨੇ ਲਗਾਉਣ ਨੂੰ ਮਜਬੂਰ ਹੋ ਜਾਂਦਾ ਹੈ, ਕਿ ਮੀਡੀਆ ਨੂੰ ਬੁਲਾਇਆ ਜਾਂਦਾ ਹੈ, ਮਹੱਲੇ ਵਾਲੇ ਆਉਂਦੇ ਨੇ, ਉਸ ਤੋਂ ਬਾਅਦ ਵੀ ਜਿਹੜਾ ਅੰਦਰੋਂ ਇੱਕ ਫੋਨ ਆਂਦਾ, ਉਹਨਾਂ ਦੇ ਨੰਬਰ ਉੱਤੇ ਫੋਨ ਆਂਦਾ, ਗੱਲਬਾਤ ਕਰਾਈ ਜਾਂਦੀ ਹੈ ਉਸ ਕੈਦੀ ਦੇ ਨਾਲ ਜਿਹੜਾ ਕੈਦੀ ਪੀਓ ਦੇ ਵਿੱਚ ਫੜਿਆ ਜਾਂਦਾ ਵਾ। ਲੇਕਿਨ ਅੰਦਰੋਂ ਫੋਨ ਜਿਹੜੇ ਇਸਤੇਮਾਲ ਹੋ ਰਹੇ ਨੇ, ਸਾਫ਼ ਖੁਲਾਸਾ ਜੇਲ੍ਹ ਦੇ ਵਿੱਚੋਂ ਆਏ ਇੱਕ ਹਵਾਲਾਤੀ ਨੇ ਕੀਤਾ ਕਿ ਅੰਦਰ ਸਭ ਕੁਝ ਵਿਕਦਾ ਵਾ, ਨਸ਼ੇ ਤੋਂ ਛੋਟੇ ਪੱਤੇ ਤੋਂ ਲੈ ਕੇ ਵੱਡੇ ਪੱਤੇ ਤੱਕ ਜਿਹੜੇ ਅੰਦਰ ਵਿਕਦੇ ਨੇ, ਛੋਟੇ ਮੋਬਾਈਲ ਤੋਂ ਲੈ ਕੇ ਵੱਡਾ ਮੋਬਾਈਲ ਤੱਕ ਵਿਕਦਾ ਹੈ। ਅਗਰ ਕੋਈ ਅਮੀਰ ਜਾਊਗਾ ਤਾਂ ਉਹਨੂੰ ਵੀਆਈਪੀ ਟ੍ਰੀਟਮੈਂਟ ਜੇਲ੍ਹ ਦੇ ਵਿੱਚ ਜ਼ਰੂਰ ਮਿਲੇਗਾ। ਸਾਫ਼ ਗੱਲ ਇਸ ਕਰਕੇ ਕਹੀ ਹੈ, ਭਗਵੰਤ ਮਾਨ ਸਾਹਿਬ, ਥੋੜਾ Ludhiana ਦੀ ਸੈਂਟਰ ਜੇਲ੍ਹ ਵੱਲ ਵੀ ਧਿਆਨ ਦਿਵੋ। ਬਾਹਰ ਤਾਂ ਪਰਚੇ ਨਸ਼ੇ ਦੇ ਕਰਦੇ ਹੋ, ਲੇਕਿਨ ਅੰਦਰ ਕੀ ਪਰਚੇ ਕਰੋਗੇ, ਕੀ ਬੱਚਿਆਂ ਨੂੰ ਸੁਧਾਰੋਗੇ ਇਹ ਸੁਧਾਰ ਘਰ ਦੇ ਵਿੱਚ, ਕੀ ਵਿਗਾੜੋਗੇ? Ludhiana ਤੋਂ ਕਹਿਣਾ ਮੈਂ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.